ਨਾਮ ਜਗਵਿੰਦਰ ਸਿੰਘ ਜੀ, ਪਿੰਡ ਆਪਣਾ ਝਲੂਰਾ ਅਤੇ ਜ਼ਿਲ੍ਹਾ Barnala. ਅਤੇ ਮੈਂ ਘੱਟੋ ਘੱਟ ਦਸ ਸਾਲ ਤੋਂ ਮੱਖੀ ਪਾਲਣ ਦਾ ਕੰਮ ਮਤਲਬ ਕਰ ਰਿਹਾ।
ਤੇ ਹੁਣ ਅਹ ਪਿਛਲੇ ਦਿਨਾਂ 'ਚ ਕੀ ਜਿਹੜਾ ਤੁਹਾਨੂੰ ਮੀਂਹ ਕਾਰਨ ਨੁਕਸਾਨ ਹੋਇਆ?
ਮੀਂਹ ਕਾਰਨ ਤਾਂ ਜੀ ਲਗਾਤਾਰ ਮੀਂਹ ਪਈ ਗਿਆ, ਉਹਦੇ ਕਾਰਨ ਸਾਡੇ ਬਕਸੇ ਰੱਖੇ ਹੋਏ ਸੀ ਜਿਹੜੇ ਮਤਲਬ ਚਾਰ ਸੌ ਦੇ ਕਰੀਬ ਦਾ ਬਕਸਾ ਇੱਥੇ ਰੱਖਿਆ ਹੋਇਆ ਸੀ Punjab ਦੇ ਵਿੱਚ, ਇੱਥੇ ਡੁੱਬ ਚੁੱਕਿਆ। ਅਤੇ ਸਾਢੇ ਸੱਤ ਸੌ ਬਕਸਾ ਸਾਡਾ ਮਤਲਬ ਸ੍ਰੀਨਗਰ ਦੇ ਵਿੱਚ ਜਿਹੜਾ ਮਤਲਬ ਬੱਦਲ ਫਟਣ ਦੇ ਨਾਲ ਉੱਥੇ ਸਾਰੀ ਮੱਖੀ ਦਾ ਨੁਕਸਾਨ ਹੋ ਗਿਆ ਆਪਣੀ ਦਾ। ਆਪਣਾ ਘੱਟੋ ਘੱਟ ਪੱਚੀ ਤੋਂ ਮਤਲਬ ਤੀਹ ਲੱਖ ਦੇ ਵਿੱਚ ਵਿੱਚ ਜੀ ਜਿਹੜਾ ਮਤਲਬ ਨੁਕਸਾਨ ਹੋ ਚੁੱਕਿਆ, ਜਿਹੜਾ ਵੀ ਮਤਲਬ ਸਾਰਾ ਧੰਦਾ ਹੀ ਖਤਮ ਹੋ ਗਿਆ ਜੀ।
ਤੇ ਤੁਸੀਂ ਕੀ ਮੰਗ ਕਰਦੇ ਹੋਗੇ? ਮਤਲਬ ਕਿ ਸਰਕਾਰ ਨੇ ਹੜ੍ਹ ਪੀੜਤਾਂ ਲਈ ਵੀ ਮੁਆਵਜ਼ੇ ਦੇ ਐਲਾਨ ਕੀਤਾ ਗਾ, ਹੋਰ ਵੀ ਮੁਆਵਜ਼ੇ ਦੇ ਰਹੇ ਨੇ ਲੋਕ ਵੀ ਦੇ ਰਹੇ ਨੇਗੇ।
ਹਾਂਜੀ ਹਾਂਜੀ ਵੈਸੇ ਬੀ ਕੀਪਰਾਂ ਦਾ ਜੀ ਬਹੁਤ ਜ਼ਿਆਦਾ ਨੁਕਸਾਨ ਹੋਇਆ, ਮੇਰਾ ਨਹੀਂ ਇਕੱਲੇ ਦਾ, ਬੀ ਕੀਪਰਾਂ ਦਾ ਇਹ ਹੜ੍ਹਾਂ ਦੇ ਕਾਰਨ ਬਹੁਤ ਨੁਕਸਾਨ ਹੋਇਆ। ਅਤੇ ਜਿੰਨੇ ਵੀ ਇਹ ਮੰਨ ਲਓ ਜਿਹੜੇ ਆਪਣਾ ਐਨ ਡੀ ਆਰ ਐਫ ਦੇ ਵਿੱਚ ਸਕੀਮ ਦੇ ਵਿੱਚ ਆਉਂਦਾ, ਮੰਨ ਲਓ ਇਹ ਆਪਣਾ ਸਾਡਾ ਬੀ ਕੀਪਿੰਗ ਦਾ ਧੰਦਾ ਉਹਦੇ ਵਿੱਚ ਨਹੀਂ ਆ ਰਿਹਾ, ਜਦ ਕਿ ਬੀ ਕੀਪਰ ਦਾ ਸਭ ਤੋਂ ਔਖਾ ਧੰਦਾ ਅਤੇ ਮਤਲਬ ਹਰ ਟਾਈਮ ਮਤਲਬ ਘਰ ਤੋਂ ਆਪ ਦੂਰ ਹੀ ਰਹਿਣਾ ਪੈਂਦਾ। ਅਤੇ ਇਹ ਜਿਹੜੇ ਹੜ੍ਹ ਆਏ ਨੇ, ਹੜ੍ਹਾਂ ਨਾਲ ਸਭ ਤੋਂ ਵੱਧ ਨੁਕਸਾਨ ਬੀ ਕੀਪਰ ਦਾ ਹੋਇਆ, ਜਿਹੜਾ ਕਿ ਮੰਨ ਲਓ ਇਹ ਇਹ ਧੰਦੇ ਨੂੰ ਵੀ ਇਹ ਸਕੀਮ ਦੇ ਵਿੱਚ ਆਉਣਾ ਚਾਹੀਦਾ ਵੀ ਜਿਹੜੀ ਵੀ ਬੀ ਕੀਪਰਾਂ ਦੀ ਸਹਾਇਤਾ ਹੋ ਸਕੇ।
ਕਿੰਨਾ ਕੁ ਜਿਹੜਾ ਤੁਸੀਂ ਇਹ 'ਤੇ ਇਨਵੈਸਟ ਕੀਤਾ ਸੀ ਤੇ ਕੀ ਕੀ ਜਿਹੜਾ ਨੁਕਸਾਨ ਹੋਇਆ ਤੁਹਾਨੂੰ?
ਸਾਡੇ ਜੀ ਮੱਖੀ ਤਾਂ ਬਿਲਕੁਲ ਹੀ ਖਤਮ ਹੋ ਗਈ ਪਾਣੀ ਕਰਕੇ ਜੀ, ਕਿਉਂਕਿ ਬਕਸੇ ਮੀਂਹ ਇੰਨਾ ਜ਼ਿਆਦਾ ਪਿਆ ਅਤੇ ਬਕਸੇ ਸਾਰੇ ਮਤਲਬ ਪਾਣੀ ਦੇ ਵਿੱਚ ਡੁੱਬ ਗਏ ਜੀ। ਅਤੇ ਸ੍ਰੀਨਗਰ ਦੇ ਵਿੱਚ ਜਿਹੜੇ ਬਕਸੇ ਰੱਖੇ ਹੋਏ ਸੀ ਉਹਦਾ ਸਾਨੂੰ ਆਪਣਾ ਮਲਬਾ ਵੀ ਨਹੀਂ ਮਿਲਿਆ, ਉਹਦਾ ਤਾਂ ਉਹਦਾ ਬੱਦਲ ਫਟਣ ਦੇ ਨਾਲ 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 ਹੀ ਰੋੜ ਕੇ ਲੈ ਗਏ ਮਲਬਾ ਵੀ। ਮੰਨ ਲਓ ਇੱਥੇ ਇੱਥੇ ਸਾਡੇ ਬਕਸੇ ਤਾਂ ਚਲੋ ਸਾਡੇ ਲਵੇ ਰਹਿ ਗਏ ਜੀ, ਜਿਹੜਾ ਸ੍ਰੀਨਗਰ ਦੇ ਵਿੱਚ ਤਾਂ ਸਾਡੇ ਜਿਹੜੇ ਬਕਸੇ ਸੀ ਉਹ ਵੀ ਮਤਲਬ ਬੱਦਲ ਫਟਣ ਨਾਲ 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 ਰੋੜ ਕੇ ਲੈ ਗਏ ਸਾਰਾ ਕੁਛ ਜੀ। ਹਾਂਜੀ, ਇਹਦੇ ਸਾਡਾ ਲੱਗਿਆ ਹੋਇਆ ਸੀ ਪੈਂਤੀ ਚਾਲੀ ਲੱਖ ਰੁਪਏ ਜੀ ਟੋਟਲ। ਅੱਗੇ ਅਸੀਂ ਮਤਲਬ ਇਹਦੇ ਖਰਚਾ ਵੀ ਕਰੀ ਬੈਠੇ ਸੀ, ਸੀਜ਼ਨ ਮੂਹਰੇ ਆਉਣ ਵਾਲਾ ਸੀ ਸਾਡਾ ਜੀ। ਮਤਲਬ ਸੀਜ਼ਨ 'ਤੇ ਅਸੀਂ ਮਤਲਬ ਜਿਹੜੀ ਕਮਾਈ ਕਰਨੀ ਸੀ ਉਹ ਹੁਣ ਸਟਾਰਟ ਹੋਣੀ ਸੀ। ਅਸੀਂ ਜਿੰਨੇ ਵੀ ਖਰਚੇ ਹੁਣ ਤੱਕ ਜਿੰਨੇ ਹੁੰਦੇ ਹੁੰਦੇ ਆ ਸਾਲ ਦੇ ਸਾਰੇ ਖਰਚੇ ਕਰੀ ਬੈਠੇ ਸੀ।
ਉਹ ਅੱਗੇ ਹੁਣ ਸੀਜ਼ਨ ਲਾਉਣਾ ਸੀ ਪਰ ਉਦੋਂ ਪਹਿਲਾਂ ਹੀ ਨੁਕਸਾਨ ਹੋ ਗਿਆ।
ਹਾਂਜੀ, ਉਸ ਉਸ ਤੋਂ ਪਹਿਲਾਂ ਹੀ ਨੁਕਸਾਨ ਹੋ ਗਿਆ ਜੀ।
ਕੀ ਕੀ ਤੁਸੀਂ ਉਹ ਮੱਖੀਆਂ ਪਾਲਦੇ ਹੋਗੇ, ਅੱਗੇ ਪ੍ਰੋਡਕਟ ਕਿੱਥੇ ਤੁਸੀਂ ਜਿਹੜੇ ਸੇਲ ਕਰਦੇ ਸੀਗੇ ਜਾਂ ਕੀ ਬਣਾਉਂਦੇ ਸੀ?
ਇਹ ਅਸੀਂ ਕੁਛ ਕੁਛ ਤਾਂ ਸ਼ਹਿਦ ਕੰਪਨੀ ਵਾਲੇ ਲੈ ਜਾਂਦੇ ਆ ਜੀ, ਅਤੇ ਹੁਣ ਤਾਂ ਮੰਨ ਲਓ ਹੋ ਗਏ ਤਿੰਨ ਚਾਰ ਸਾਲ ਸਾਨੂੰ ਰੇਟ ਵੀ ਸਹੀ ਨਹੀਂ ਮਿਲ ਰਿਹਾ ਜੀ।
ਉਹਦੇ ਕਰਕੇ ਵੀ ਥੋੜ੍ਹਾ ਜਿਹਾ
ਉਹਦੇ ਉਹਦੇ ਕਰਕੇ ਵੀ ਬੀ ਕੀਪਰ 'ਤੇ ਬਹੁਤ ਮੰਨ ਲਓ ਆਪਣਾ ਖਰਚੇ ਵੱਧ ਨੇ ਜੀ, ਅਤੇ ਗਾਹਾਂ ਉਹ ਹਿਸਾਬ ਨਾਲ ਕਮਾਈ ਉਹ ਹਿਸਾਬ ਨਾਲ ਹੈ ਨਹੀਂ ਜੀ।
ਹੂੰ। ਤੇ ਤੁਸੀਂ ਇਕੱਲੇ ਇੱਥੇ ਕੰਮ ਕਰਦੇ ਹੋ ਜਾਂ ਹੋਰ ਵੀ ਤੁਹਾਡੇ ਨਾਲ ਜੁੜੇ ਹੋਏ ਨੇ ਲੋਕ?
ਨਹੀਂ, ਮੇਰੇ ਨਾਲ ਘੱਟੋ ਘੱਟ ਪੰਦਰਾਂ ਵੀਹ ਮੁੰਡੇ ਜਿਹੜੇ ਨਾਲ ਕੰਮ ਕਰਦੇ ਨੇ ਜਿਹੜੇ ਜੀ, ਉਹਨਾਂ ਦਾ ਵੀ ਨਾਲ ਮੇਰੇ ਮਤਲਬ ਨੁਕਸਾਨ ਹੋਇਆ, ਕਿਸੇ ਦਾ ਕਿੰਨੇ ਬਕਸਿਆਂ ਦਾ, ਕਿਸੇ ਦਾ ਕਿੰਨੇ ਦਾ ਜੀ। ਅਸੀਂ ਸਾਡੀ ਤਿੰਨ ਕਿੱਲਿਆਂ ਦੀ ਮੰਨ ਲਓ ਆਪਣਾ ਖੇਤੀ ਹੈ ਜੀ। ਅਸੀਂ ਮੰਨ ਲਓ ਖੇਤੀ ਘੱਟ ਹੋਣ ਕਰਕੇ ਅਸੀਂ ਇਹ ਸਹਾਇਕ ਸਹਾਇਕ ਧੰਦੇ ਵਜੋਂ ਮਤਲਬ ਬੀ ਕੀਪਿੰਗ ਦਾ ਕੰਮ ਅਸੀਂ ਕਰਨ ਲੱਗੇ ਸੀ।
ਅਤੇ ਹੁਣ ਇਹ ਹੜ੍ਹਾਂ ਦੀ ਮਾਰ ਆਉਣ ਆਉਣ ਕਾਰਨ ਸਾਰਾ ਜਿੰਨਾ ਸੀ ਮੰਨ ਲਓ ਸਾਰਾ ਕੁਝ ਹੀ ਖਤਮ ਹੋ ਗਿਆ ਜੀ। ਤਾਂ ਸਾਡੀ ਤਾਂ ਸਰਕਾਰ ਤੋਂ ਇਹੀ ਮੰਗ ਹੈ ਜਿਹੜੇ ਬੀ ਕੀਪਰ ਨੇ ਵੀ, ਜਿੰਨੇ ਵੀ ਬੀ ਕੀਪਰ ਨੇ ਜਿਨ੍ਹਾਂ ਦਾ ਮੰਨ ਲਓ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ, ਵੀ ਸਾਰਿਆਂ ਦੀ ਮਦਦ ਕੀਤੀ ਜਾਵੇ। ਹਾਂਜੀ, ਆਪਣਾ ਮੁਆਵਜ਼ਾ ਬਣਦੀ ਹੈ ਕੋਈ ਮਤਲਬ ਆਪਣਾ ਦਿੱਤਾ ਜਾਵੇ ਜੀ।
ਕਿਸ ਤਰ੍ਹਾਂ ਜਿਹੜਾ ਤੁਸੀਂ ਇਹ ਕਿੱਤਾ ਸ਼ੁਰੂ ਕੀਤਾ ਤੇ ਕੋਈ ਕਰਜ਼ਾ ਕੁਰਜ਼ਾ ਵੀ ਚੱਕਿਆ ਤੁਸੀਂ ਇਹਦੇ ਲਈ?
ਹਾਂਜੀ, ਅਸੀਂ ਹੌਲੀ ਹੌਲੀ ਕਰਕੇ ਕੰਮ ਨੂੰ ਇਹਨੂੰ ਅੱਗੇ ਵਧਾਇਆ, ਜਿਹਦੇ ਉੱਤੇ ਸਾਡਾ ਹੁਣ ਤੱਕ ਪੱਚੀ ਲੱਖ ਰੁਪਈਆ ਦਾ ਆਪਣਾ ਕਰਜ਼ਾ ਜਿਹੜਾ ਆਪਣਾ ਬੈਂਕਾਂ ਦਾ ਦੇਣ ਵਾਲਾ ਰਹਿੰਦਾ ਹਜੇ ਜੀ। ਮੰਨ ਲਓ ਅਸੀਂ ਇਹ ਆਪਣਾ ਕੰਮ ਹੌਲੀ ਹੌਲੀ ਕੰਮ ਸਟਾਰਟ ਕੀਤਾ ਸੀ ਵੀ ਥੋੜ੍ਹੇ ਤੋਂ ਲੈ ਕੇ ਹੁਣ ਤੱਕ ਪੱਚੀ ਲੱਖ ਰੁਪਏ ਜਿਹੜਾ ਵੀ ਆਪਣੇ ਸਰਕਾਰ ਨੂੰ ਦੇਣਾ। ਵੀ ਸਾਡੀ ਹੁਣ ਇਹੀ ਮਤਲਬ ਸਰਕਾਰ ਤੋਂ ਗੁੰਜਾਇਸ਼ ਆ ਵੀ ਜਿਵੇਂ ਹੁਣ ਹੋਰ ਮੰਨ ਲਓ ਖੇਤੀ ਵਾਲਿਆਂ ਦੇ ਜਾਂ ਹੋਰ ਆਪਣਾ ਕੋਈ ਕਰਜ਼ੇ ਵਗੈਰਾ ਮਾਫ ਕਰਦੇ ਆ, ਵੀ ਇਹ ਆਪਣਾ ਬੀ ਕੀਪਰਾਂ ਦਾ ਵੀ ਜਿੰਨਾ ਨੁਕਸਾਨ ਹੋਇਆ ਉਹਨਾਂ ਦੇ ਵੀ ਆਪਣੇ ਜਿੰਨੇ ਵੀ ਕਰਜ਼ੇ ਨੇ ਵੀ ਸਾਰੇ ਮਾਫ ਕੀਤੇ ਜਾਣ।
ਹਾਂਜੀ, ਕਿੰਨਾ ਜਿਹੜਾ ਤੁਹਾਡੇ ਸਿਰ ਕਰਜ਼ਾ ਹੈਗਾ ਤੇ ਇਸ ਵਾਰ ਤੁਹਾਨੂੰ ਕੀ ਉਮੀਦ ਸੀ ਵੀ ਕਿੰਨਾ ਕੁ ਕਰਜ਼ਾ ਜਿਹੜਾ ਤੁਸੀਂ ਉਤਾਰ ਦੋਗੇ?
ਹਾਂਜੀ, ਸਾਡੇ ਮੰਨ ਲਓ ਹੁਣ ਪੱਚੀ ਲੱਖ ਰੁਪਏ ਦੇ ਲਵੇ ਲਾਉਣੇ ਸਾਡੇ ਆਪਣਾ ਹੈਗਾ ਕਰਜ਼ਾ ਜਿਹੜਾ ਅਸੀਂ ਮਤਲਬ ਸਰਕਾਰ ਤੋਂ ਲਿੱਤਾ ਹੋਇਆ, ਮਤਲਬ ਅਲੱਗ-ਅਲੱਗ ਬੈਂਕਾਂ ਤੋਂ ਲਿੱਤਾ ਹੋਇਆ। ਅਤੇ ਸਾਨੂੰ ਆਸ ਸੀ ਵੀ ਹੁਣ ਮੰਨ ਲਓ ਸੀਜ਼ਨ ਲਾਵਾਂਗੇ, ਸੀਜ਼ਨ ਲਾ ਕੇ ਉਹ ਤੋਂ ਬਾਅਦ ਆਪਣਾ ਕੁਛ ਨਾ ਕੁਛ ਕਰਜ਼ਾ ਲਾਹਾਂਗੇ। ਪਰ ਹੁਣ ਜਿਹੜੀ ਇਹ ਕੁਦਰਤੀ ਕਰੋਪੀ ਆਈ ਆ, ਇਹਨੇ ਸਾਡੇ ਮਤਲਬ ਜਿੰਨਾ ਕੰਮਕਾਰ ਸੀ ਸਾਰੀ ਠੱਪ ਕਰਤਾ। ਠੀਕ ਆ, ਹੁਣ ਬਾਕੀ ਕੋਈ ਸਾਡੇ ਲਈ ਕਮਾਈ ਦਾ ਵੀ ਕੋਈ ਹੋਰ ਸਾਧਨ ਨਹੀਂ ਹੈਗਾ ਵੀ ਅਸੀਂ ਮੰਨ ਲਓ ਵੀ ਉੱਧਰੋਂ ਕਰਕੇ ਕੁਛ ਆਪਣਾ ਕਰ ਲਾਂਗੇ। ਇਹੀ ਸਾਡੇ ਲਈ ਵੀ ਇੱਕ ਸਾਧਨ ਸੀ ਜਿਹਦੇ ਨਾਲ ਅਸੀਂ ਮਤਲਬ ਸਾਰਾ ਘਰ ਦਾ ਗੁਜ਼ਾਰਾ ਵੀ ਕਰਦੇ ਸੀ।
ਹਾਂਜੀ, ਕਿੰਨੇ ਬੰਦੇ ਜਿਹੜਾ ਤੁਸੀਂ ਇਹ ਬੀ ਕੀਪਿੰਗ ਦਾ ਕੰਮ ਕਰਦੇ ਹੋ ਤੇ ਕੀ ਤੁਹਾਡਾ ਨੁਕਸਾਨ ਹੋਇਆ ਬਈ?
ਅਸੀਂ ਪੰਦਰਾਂ ਜਾਣੇ ਬੀਕਿੰਗ ਦਾ ਕੰਮ ਕਰਦੇ ਹਾਂ ਜੀ। ਇੱਥੇ ਸਾਡਾ ਝਲੂਰ ਪਿੰਡ 'ਚ ਚਾਰ ਸੌ ਬਕਸਾ ਖੇਤ ਦੇ ਵਿੱਚ ਰੱਖਿਆ ਹੋਇਆ ਸੀ ਤੇ ਉੱਥੋਂ ਉਦੋਂ ਬਾਅਦ ਸਾਡਾ ਸਤਾਰਾਂ ਸੌ ਬਕਸਾ ਸ੍ਰੀਨਗਰ ਪਿਆ ਸੀ। ਉਹਦੇ ਫੀਡ ਲਾ ਕੇ, ਖਰਚਾ ਲਾ ਕੇ ਸਾਡਾ ਬਾਰਾਂ ਤੇਰਾਂ ਲੱਖ ਰੁਪਈਆ ਖਰਚਾ ਹੁਣ ਤੱਕ ਹੋ ਚੁੱਕਿਆ ਮੱਖੀ ਦੇ ਉੱਤੇ।
ਹੂੰ।
ਤੇ ਹੁਣ ਉਹਦੇ ਵਿੱਚੋਂ ਚਾਰ ਸੌ ਤਾਂ ਝਲੂਰ ਜਿਹੜਾ ਰੱਖਿਆ ਸੀ, ਇਹ ਵੀ ਡੁੱਬ ਗਿਆ ਜੀ, ਤੇ ਸਾਢੇ ਸੱਤ ਸੌ ਬਕਸਾ ਸਾਡਾ ਸ੍ਰੀਨਗਰ ਪਿਆ ਸੀ, ਉਹ ਵੀ ਡੁੱਬ ਗਿਆ। ਇਹੀ ਸਾਡਾ ਧੰਦਾ ਗਾ, ਹੋਰ ਸਾਡੇ ਲਵੇ ਕੋਈ ਧੰਦਾ ਨਹੀਂ ਹੈਗਾ ਜੀ। ਇਸੇ ਨਾਲ ਹੀ ਸਾਡਾ ਘਰ ਚੱਲਦਾ, ਸਾਡਾ ਦੇ ਇਸੇ ਨਾਲ ਹੀ ਚੱਲ ਰਿਹਾ ਹੈਗਾ।
ਤੇ ਫਿਰ ਹੁਣ ਅੱਗੇ ਜਿਹੜਾ ਨੁਕਸਾਨ ਹੋਇਆਗਾ, ਉਹਦੇ ਤੋਂ ਬਾਅਦ ਅਹ, ਘਰ ਦਾ ਖਰਚਾ ਕਿਵੇਂ ਚਲਾ ਰਹੇ ਹੋਗੇ?
ਘਰ ਦਾ ਕਰਦਾ ਬਹੁਤ ਮੁਸ਼ਕਲ ਆ, ਫੜ ਧੜ ਕੇ ਚਲਾ ਰਹੇ ਹਾਂ ਜੀ। ਹੁਣ ਜਿਹੜਾ ਪਹਿਲਾਂ ਵੀ ਕਰਜ਼ਾ ਚੱਕਿਆ ਹੋਇਆ ਸੀ, ਹੁਣ ਵੀ ਅਸੀਂ ਕਰਜ਼ੇ ਥੱਲੇ ਆਏ ਪਏ ਹਾਂ ਜੀ। ਸਾਡੇ ਘਰ ਦੇ ਹਾਲਾਤ ਇੰਨੇ ਨੇ, ਦਵਾਈ ਲੈ ਕੇ ਪੈਂਦੇ ਆਂਗੇ, ਇੰਨੀ ਟੈਨਸ਼ਨ ਹੋਈ ਪਈ ਆ ਵੀ ਇਹ ਸਾਡਾ ਧੰਦਾ ਸੀ, ਇਹੀ ਸਾਡਾ ਚੌਪਟ ਹੋ ਗਿਆ। ਹੋਰ ਸਾਡੇ ਲਵੇ ਧੰਦਾ ਨਹੀਂ ਕੋਈ ਹੈਗਾ ਜੀ।